ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮਹਿਕ ਦੀ ਗੱਲ ਹੈ ਜਿਹੜੀ ਬਹੁਤ ਵੱਡਾ ਵਿਸ਼ਾ ਬਣ ਚੁੱਕੀ ਹੈ। ਹਰ ਕਿਸੇ ਦੇ ਮਨ ਵਿੱਚ ਇਹੀ ਸਵਾਲ ਹੈ, ਮਹਿਕ ਨੇ ਰਵੀ ਨੂੰ ਕਿਉਂ ਛੱਡ ਦਿੱਤਾ ਜਾਂ ਫਿਰ ਰਵੀ ਨੇ ਮਹਿਕ ਨੂੰ ਛੱਡ ਦਿੱਤਾ। ਇਹਨਾਂ ਦੇ ਵਿੱਚ ਦੀ ਜੋ ਸੱਚਾਈ ਹੈ ਉਹ ਕਿਸੇ ਨੂੰ ਨਹੀਂ ਪਤਾ, ਸਭ ਆਪੋ ਆਪਣੀਆਂ ਅਫਵਾਹਾਂ ਉਡਾ ਰਹੇ ਹਨ। ਇੱਕ ਨਿੱਜੀ ਚੈਨਲ 'ਤੇ ਮਹਿਕ ਦੀ ਵੀਡੀਓ ਪਾਈ ਸੀ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੂੰਗੀ, ਪਰ ਉਹਨਾਂ ਦੀ ਵੀਡੀਓ ਦੇ ਨੀਚੇ ਇਹ ਕਮੈਂਟ ਆਇਆ ਹੈ, ਸ਼ਾਇਦ ਉਹਨਾਂ ਨੂੰ ਰਵੀ ਦੀ ਅਸਲੀਅਤ ਬਾਰੇ ਪਤਾ ਸੀ। ਉਹਨਾਂ ਨੇ ਲਿਖਿਆ ਹੈ ਕਿ ਰਵੀ ਕੋਈ ਕੰਮ ਨਹੀਂ ਕਰਦਾ ਸੀ ਕੈਨੇਡਾ 'ਚ, ਮਹਿਕ ਦੇ ਸਿਰ ਤੋਂ ਹੀ ਐਸ਼ ਕਰ ਸੀ, ਉਹ ਕੰਮ ਕਰਦੀ ਸੀ ਤੇ ਇਹ ਵਿਹਲਾ ਖਾਂਦਾ ਸੀ। ਜਦੋਂ ਉਹ ਬਿਮਾਰ ਹੋ ਗਈ ਉਦੋਂ ਕੰਮ ਨਹੀਂ ਹੁੰਦਾ ਸੀ ਤਾਂ ਰਵੀ ਨੇ ਮਹਿਕ ਨੂੰ ਹੀ ਛੱਡ ਦਿੱਤਾ। ਇਹ ਸੀ ਰਵੀ ਦੀ ਅਸਲੀਅਤ ਤੇ ਆਪਾਂ ਨੂੰ ਨਹੀਂ ਪਤਾ ਵੀ ਇਹ ਸੱਚ ਹੈ ਜਾਂ ਫਿਰ ਝੂਠ ਹੈ, ਆਪਾਂ ਕਮੈਂਟ ਪੜ੍ਹ ਕੇ ਅੰਦਾਜ਼ਾ ਲਗਾ ਸਕਦੇ ਹਾਂ। ਤੇ ਬਾਕੀ ਜੋ ਗੱਲਾਂ ਮਹਿਕ ਬੋਲ ਰਹੀ ਹੈ ਉਸ ਤੋਂ ਵੀ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਇਹੀ ਕਾਰਨ ਹੋ ਸਕਦਾ ਹੈ ਜਿਹੜਾ ਕਿ ਰਵੀ ਨੇ ਮਹਿਕ ਨੂੰ ਛੱਡ ਦਿੱਤਾ ਹੈ। ਆਪਾਂ ਦੇਖਦੇ ਹਾਂ ਕਿ ਅਕਸਰ ਹੀ ਰਵੀ ਜਾਂ ਤਾਂ ਇੰਡੀਆ ਆਉਂਦਾ ਘੁੰਮਦਾ ਫਿਰਦਾ ਰਹਿੰਦਾ ਹੈ, ਫਿਲਹਾਲ ਵੀ ਉਹ ਇੰਡੀਆ ਹੀ ਆਇਆ ਹੋਇਆ ਹੈ, ਜਾਂ ਫਿਰ ਉੱਧਰ ਕਦੇ ਵੀ ਇਸਨੇ ਆਪਣਾ ਕੰਮ ਨਹੀਂ ਦਿਖਾਇਆ। ਜਿੱਦਾਂ ਕਿ ਇਸ ਦਾ ਭਰਾ ਮਨੀ, ਉਹ ਹਮੇਸ਼ਾ ਆਪਾਂ ਨੂੰ ਇਹੀ ਅਪਡੇਟ ਦਿੰਦਾ ਕਿ ਹੁਣ ਮੈਂ ਕੰਮ 'ਤੇ ਸੀ, ਕੰਮ ਤੋਂ ਆਇਆ, ਕੰਮ 'ਤੇ ਚੱਲਾ ਹਾਂ। ਰਵੀ ਨੇ ਇੱਕ ਦਿਨ ਵੀ ਆਪਾਂ ਨੂੰ ਅਜਿਹੀ ਅਪਡੇਟ ਨਹੀਂ ਦਿੱਤੀ ਜਿਸ ਵਿੱਚ ਉਸਨੇ ਦੱਸਿਆ ਹੋਵੇ ਕਿ ਮੈਂ ਆਪਣੇ ਕੰਮ 'ਤੇ ਜਾ ਰਿਹਾ ਹਾਂ ਜਾਂ ਫਿਰ ਕੰਮ ਤੋਂ ਆਇਆ ਹਾਂ। ਤੇ ਮਹਿਕ ਇੱਕ ਮਿਹਨਤੀ ਪਰਿਵਾਰ ਦੀ ਕੁੜੀ ਹੈ, ਉਸਨੇ ਇੱਧਰ ਵੀ ਆਪਣੇ ਮਾਂ-ਬਾਪ ਨੂੰ ਮਿਹਨਤ ਕਰਦੇ ਹੋਏ ਦੇਖਿਆ ਹੈ ਤੇ ਉਹ ਇੱਧਰ ਵੀ ਬਹੁਤ ਕੰਮ ਕਰਦੀ ਸੀ, ਬਹੁਤ ਮਿਹਨਤੀ ਕੁੜੀ ਸੀ ਤੇ ਉਹਨੇ ਕੈਨੇਡਾ ਵਿੱਚ ਜਾ ਕੇ ਵੀ ਬਹੁਤ ਮਿਹਨਤ ਕੀਤੀ। ਇੰਡੀਆ ਵਿੱਚ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਦੋਂ ਰਹਿੰਦੀ ਸੀ ਉਦੋਂ ਵੀ ਆਪਣੀ ਸੱਸ ਦੇ ਨਾਲ ਬਹੁਤ ਕੰਮ ਕਰਵਾਉਂਦੀ ਸੀ ਅਤੇ ਨੂੰਹ ਸੱਸ ਦੀ ਬਹੁਤ ਜ਼ਿਆਦਾ ਬਣਦੀ ਹੁੰਦੀ ਸੀ ਤੇ ਉੱਧਰ ਜਾ ਕੇ ਵੀ ਉਹਨੇ ਕੰਮ ਵਾਲੀ ਕੋਈ ਕਸਰ ਨਹੀਂ ਛੱਡੀ ਤੇ ਰਵੀ ਹੀ ਵਿਹਲਾ ਖਾਣ ਦਾ ਆਦੀ ਬਣ ਚੁੱਕਿਆ ਸੀ। ਇਸ ਦਾ ਵੱਡਾ ਕਾਰਨ ਇਹੀ ਹੋ ਸਕਦਾ ਹੈ ਕਿ ਰਵੀ ਨੇ ਇਸ ਕਰਕੇ ਹੀ ਮਹਿਕ ਨੂੰ ਛੱਡ ਦਿੱਤਾ ਕਿ ਹੁਣ ਮਹਿਕ ਕੰਮ ਨਹੀਂ ਕਰ ਸਕਦੀ ਸੀ, ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀ ਸੀ, ਉਸ ਦੇ ਇਲਾਜ ਲਈ ਪੈਸੇ ਵੀ ਚਾਹੀਦੇ ਸੀ ਤੇ ਰਵੀ ਕੰਮ ਨਹੀਂ ਕਰਦਾ ਸੀ ਤੇ ਉਸ ਕੋਲ ਪੈਸੇ ਨਹੀਂ ਹੋਣੇ, ਜਿਸ ਕਰਕੇ ਉਸਨੇ ਮਹਿਕ ਨੂੰ ਛੱਡ ਦਿੱਤਾ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ 'ਚ ਜ਼ਰੂਰ ਦੇਣੀ।